Giani Raghbir Singh ਨੇ SGPC ਖਿਲਾਫ High Court 'ਚ ਦਾਖਲ ਕੀਤੀ ਪਟੀਸ਼ਨ। ਹੈੱਡ ਗ੍ਰੰਥੀ ਦੇ ਅਹੁਦੇ ਤੋਂ ਹਟਾਉਣ ਦਾ ਜਤਾਇਆ ਖਦਸ਼ਾ। ਪਟੀਸ਼ਨ ਵਿੱਚ SGPC ਦੇ ਨਾਲ ਖਿੱਚੋਤਾਣ ਦਾ ਜ਼ਿਕਰ। Bikram Majithia ਦੇ ਨਾਲ ਜੁੜੇ ਟਿਕਾਣਿਆਂ ਦੀ ਹੋਵੇਗੀ ਜਾਂਚ। ਕੱਲ ਮਜੀਠੀਆ ਨੂੰ ਪੰਜਾਬ ਤੇ ਹਿਮਾਚਲ ਦੇ ਵੱਖ-ਵੱਖ ਥਾਵਾਂ ਤੇ ਲਿਜਾਵੇਗੀ ਵਿਜੀਲੈਂਸ। ਗਵਾਹਾਂ ਦੇ ਬਿਆਨ ਦੇ ਆਧਾਰ ਤੇ ਲਿਆ ਜਾ ਰਿਹਾ ਐਕਸ਼ਨ। ਮਜੀਠੀਆ ਕੇਸ ਦੀ ਜਾਂਚ ਹੋਰ ਤੇਜ਼। ਕਰੀਬੀ ਰਹੇ ਤਲਬੀਰ ਗਿੱਲ ਤੋਂ ਵਿਜੀਲੈਂਸ ਨੇ ਕੀਤੀ ਪੁੱਛ ਪੜਤਾਲ। ਪਹਿਲਾਂ ਬੋਨੀ ਅਜਨਾਲਾ ਨੇ ਆਪਣੇ ਬਿਆਨ ਕਰਵਾਏ ਦਰਜ। ਕੁੰਵਰ ਵਿਜੇ ਪ੍ਰਤਾਪ ਖਿਲਾਫ ਆਪ ਦਾ ਵੱਡਾ ਐਕਸ਼ਨ। 5 ਸਾਲ ਲਈ ਪਾਰਟੀ ਚੋਂ ਕੀਤਾ ਸਸਪੈਂਡ। ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮ। ਆਪ ਦੀ ਪੋਲੀਟੀਕਲ ਅਫੇਅਰਸ ਕਮੇਟੀ ਨੇ ਲਿਆ ਫੈਸਲਾ। ਕੁੰਵਰ ਵਿਜੇ ਪ੍ਰਤਾਪ ਤੇ ਐਕਸ਼ਨ ਨੂੰ ਲੈ ਕੇ ਆਪ ਨੂੰ ਵਿਰੋਧੀਆਂ ਦਾ ਘੇਰਾ। ਬਿੱਟੂ ਬੋਲੇ, ਆਪ ਨੇ ਕੁੰਵਰ ਵਿਜੇ ਨੂੰ ਵਰਤਿਆ, ਤਾਂ ਬਾਜਵਾ ਬੋਲੇ, ਪਾਰਟੀ 'ਚ ਸ਼ਾਮਲ ਕਰ ਆਪ ਨੇ ਕੀਤੇ ਸੀ ਵੱਡੇ ਦਾਅਵੇ, ਪਰ ਅੱਜ ਦੀ ਅਸਲੀਅਤ ਕੁਝ ਹੋਰ। ਦਿਲਜੀਤ ਦੋਸਾਂਝ ਦੇ ਹੱਕ 'ਚ ਆਏ ਜਥੇਦਾਰ ਕੁਲਦੀਪ ਸਿੰਘ ਗੜਗੱਜ, ਕਿਹਾ ਕਿਸੇ ਦੀ ਆਜ਼ਾਦੀ ਤੇ ਪਾਬੰਦੀ ਨਹੀਂ ਲਗਾਈ ਜਾ ਸਕਦੀ, ਹਮੇਸ਼ਾ ਪਿਆਰ ਭਾਈਚਾਰੇ ਦੀ ਹੀ ਹੋਣੀ ਚਾਹੀਦੀ ਵਕਾਲਤ। ਕੱਲ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀ OPD ਰਹੇਗੀ ਬੰਦ। ਰੈਜ਼ੀਡੈਂਟ ਡਾਕਟਰਸ ਨੇ ਕੀਤਾ ਐਲਾਨ। ਸਟਾਈਪੰਡ 'ਚ ਵਾਧੇ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਡਾਕਟਰਸ। ਪੰਜਾਬ 'ਚ ਜ਼ੋਰਦਾਰ ਮੀਂਹ ਦਾ ਦੌਰ ਜਾਰੀ। ਪਟਿਆਲਾ, ਸੰਗਰੂਰ ਤੇ ਰੂਪਨਗਰ 'ਚ ਔਰੇਂਜ ਅਲਰਟ। ਕਈ ਥਾਵਾਂ ਤੇ ਭਰਿਆ ਪਾਣੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਇੱਕ ਬਹੁਤ ਹੀ ਅਹਿਮ ਤੇ ਵੱਡੀ ਖਬਰ ਦੇ ਨਾਲ ਕਰਨ ਜਾ ਰਹੇ ਹਾਂ। ਖਬਰ ਜੁੜੀ ਹੋਈ ਹੈ gyani raghbir singh ਦੇ ਨਾਲ, ਕਿਉਂਕਿ SGPC ਦੇ ਖਿਲਾਫ High Court ਪਹੁੰਚੇ ਨੇ ਅਕਾਲ ਤਖਤ ਸਾਹਿਬ ਦੇ ਸਾਬਕਾ jathedar giani raghbir singh. Giani raghbir Singh ਨੇ High Court 'ਚ ਇੱਕ ਪਟੀਸ਼ਨ ਦਾਖਲ ਕੀਤੀ ਹੈ। ਹੈੱਡ ਗ੍ਰੰਥੀ ਦੇ ਅਹੁਦੇ ਤੋਂ ਫਾਰਗ ਕਰਨ ਦਾ ਖਦਸ਼ਾ ਉਹਨਾਂ ਦੇ ਵੱਲੋਂ ਜਤਾਇਆ ਗਿਆ ਹੈ। ਪਟੀਸ਼ਨ ਵਿੱਚ SGPC ਦੇ ਨਾਲ ਖਿੱਚੋਤਾਣ ਦਾ ਵੀ ਜ਼ਿਕਰ ਹੈ ਤੇ SGPC ਦੇ ਖਿਲਾਫ High Court ਦਾ ਰੁਖ ਕੀਤਾ ਗਿਆ ਹੈ ਅਕਾਲ ਤਖਤ ਸਾਹਿਬ ਦੇ ਸਾਬਕਾ jathedar giani raghbir singh ਦੇ ਵੱਲੋਂ। Giani raghbir Singh ਨੇ High Court 'ਚ ਇੱਕ ਪਟੀਸ਼ਨ ਦਾਖਲ ਕੀਤੀ ਹੈ। ਹੈੱਡ ਗ੍ਰੰਥੀ ਦੇ ਅਹੁਦੇ ਤੋਂ ਫਾਰਗ ਕਰਨ ਦਾ ਖਦਸ਼ਾ ਇਸ ਪਟੀਸ਼ਨ 'ਚ ਉਹਨਾਂ ਦੇ ਵੱਲੋਂ ਪ੍ਰਗਟਾਇਆ ਗਿਆ ਹੈ। ਇਸ ਦੇ ਨਾਲ ਹੀ ਪਟੀਸ਼ਨ ਵਿੱਚ SGPC ਦੇ ਨਾਲ ਖਿੱਚੋਤਾਣ ਦਾ ਵੀ ਜ਼ਿਕਰ ਹੈ ਤੇ ਇਸੀ ਸਾਲ ਮਾਰਚ ਦੇ ਮਹੀਨੇ 'ਚ 7 ਮਾਰਚ ਨੂੰ ਜਦੋਂ SGPC ਦੇ ਅੰਤਰਿਮ ਕਮੇਟੀ ਦੀ ਬੈਠਕ ਹੋਈ ਸੀ, ਉਸ ਦੌਰਾਨ ਇਸ ਕਮੇਟੀ ਨੇ ਫੈਸਲਾ ਲਿਆ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਹੈ ਤੇ ਹੁਣ ਫਾਰਗ ਕੀਤਾ ਗਿਆ ਉਹਨਾਂ ਨੂੰ ਹੈੱਡ ਗ੍ਰੰਥੀ ਦੇ ਅਹੁਦੇ ਤੋਂ, ਤੇ ਇਸ ਨੂੰ ਲੈ ਕੇ ਉਹਨਾਂ ਨੇ High Court ਦਾ ਰੁਖ ਕੀਤਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਫੋਨ ਲਾਈਨ ਤੇ ਜੁੜੇ ਹੋਏ ਨੇ। ਵਿਨੇਸ਼, SGPC ਦੇ ਖਿਲਾਫ High Court ਪਹੁੰਚੇ ਨੇ gyani raghbir singh, ਇਸ ਪਟੀਸ਼ਨ 'ਚ ਕਿੰਨ੍ਹਾਂ ਗੱਲਾਂ ਦਾ ਜ਼ਿਕਰ?
ਸਰਬ, ਇਹ ਜਿਹੜੀ ਪਟੀਸ਼ਨ ਹੈ ਨਾ, ਇਹ ਅੱਜ ਨਹੀਂ ਦਾਖਲ ਕੀਤੀ ਗਈ। ਇਹ ਪਟੀਸ਼ਨ ਦਾਖਲ ਕੀਤੇ ਨੂੰ ਕਾਫੀ ਦਿਨ ਹੋ ਗਏ। ਜਿਹੜਾ ਸਾਡੇ ਕੋਲੇ ਰਿਕਾਰਡ ਸਾਹਮਣੇ ਆਇਆ High Court ਦਾ, ਜੇ ਉਸ ਦੇ ਵਿੱਚ ਆਪਾਂ ਦੇਖੀਏ ਤਾਂ ਇਹ ਪਟੀਸ਼ਨ ਕੋਈ 9 ਤਰੀਕ ਦੇ ਆਸ-ਪਾਸ ਦਾਖਲ ਹੋਈ ਹੈ। 9 ਤਰੀਕ ਆਪਾਂ ਕਹਿ ਸਕਦੇ ਹਾਂ ਵੀ ਅੱਜ ਤੋਂ ਤੁਸੀਂ ਕਹਿ ਲਓ ਕਿ ਅੱਜ 29 ਤਰੀਕ ਹੋ ਗਈ, ਲਗਭਗ 20 ਦਿਨ ਪਹਿਲਾਂ। ਤੇ ਇਹ ਪਟੀਸ਼ਨ, ਹਾਂ ਕਹਿ ਸਕਦੇ ਹਾਂ ਕਿ ਹੁਣ ਮੀਡੀਆ ਦੇ ਸਾਹਮਣੇ ਆਈ ਹੈ ਇਹ। ਤੇ ਇਸ ਪਟੀਸ਼ਨ ਵਿੱਚ ਇਹਨਾਂ ਨੇ ਮੈਂਸ਼ਨ ਕੀਤਾ ਹੈ ਕਿ ਜੀ ਇਹਨਾਂ ਦੇ ਲਾਇਰ ਹੈ ਨਵੀਨ ਸ਼ਰਮਾ, ਉਹਨਾਂ ਨੇ ਮੈਂਸ਼ਨ ਕੀਤਾ ਹੈ ਕਿ ਜੀ ਇਹਨਾਂ ਨੂੰ ਖਦਸ਼ਾ ਹੈ ਕਿ ਜਿਹੜੇ ਅਹੁਦੇ ਤੇ ਉਹ ਵਿਰਾਜਮਾਨ ਹੈ, ਹੈੱਡ ਗ੍ਰੰਥੀ ਦੇ ਅਹੁਦੇ ਤੇ, ਉਸ ਤੋਂ ਉਹਨਾਂ ਨੂੰ ਹਟਾਇਆ ਜਾ ਸਕਦਾ ਹੈ ਤੇ ਇਸ ਲਈ ਵੀ ਇਸ ਅਹੁਦੇ ਤੇ SGPC ਨੂੰ ਡਾਇਰੈਕਸ਼ਨ ਦਿੱਤੀ ਜਾਵੇ ਵੀ ਕੋਈ ਵੀ ਜੇ ਇਹੋ ਜਿਹੀ ਮੂਵਮੈਂਟ ਹੁੰਦੀ ਹੈ ਤਾਂ ਪਹਿਲਾਂ ਇਹਨਾਂ ਨੂੰ ਲੂਪ 'ਚ ਜ਼ਰੂਰ ਲੈਣ।
ਹੂੰ ਹੂੰ
ਹਾਲਾਂਕਿ ਆਪਣੇ ਆਪ ਵਿੱਚ ਹੀ ਯੂਨੀਕ ਹੈ, ਕਿਉਂਕਿ ਆਪਾਂ ਜੇ ਪੰਥਕ ਮਰਿਆਦਾਵਾਂ ਦਾ ਧਿਆਨ ਰੱਖੀਏ ਤਾਂ ਯੂਜ਼ਲੀ ਜਿਹੜੇ ਪੰਥਕ ਆਗੂ ਹੁੰਦੇ ਹੈ, ਇਸ ਟਾਈਪ ਦੇ ਜਿਹੜੇ ਆਗੂ ਹੁੰਦੇ ਆ, ਗਿਆਨੀ ਹਰਪ੍ਰੀਤ ਸਿੰਘ ਤਾਂ, giani raghbir singh ਤਾਂ ਸਾਬਕਾ ਜਥੇਦਾਰ ਵੀ ਰਹੇ ਹੈ, ਇਹਨਾਂ ਨੂੰ ਇਸ ਗੱਲ ਦੀ ਭਲੀ ਭਾਂਤੀ ਜਾਣਕਾਰੀ ਹੈ ਕਿ ਉਹ ਦੁਨਿਆਵੀ ਕੋਰਟ ਕਚਹਿਰੀਆਂ ਵਿੱਚ ਨਹੀਂ ਜਾਂਦੇ ਹੁੰਦੇ।
ਹੂੰ ਹੂੰ
ਪਰ ਇਹ ਹੈ ਕਿ ਇਹ ਜਦੋਂ ਦੁਨਿਆਵੀ ਕੋਰਟ ਵਿੱਚ ਚਲੇ ਗਏ ਤੇ ਹੁਣ ਇਸ ਨੂੰ ਕੋਰਟ ਨੇ ਐਕਸੈਪਟ ਕਰ ਰਹੇ ਹੈ, 1 ਜੁਲਾਈ ਇਹਦੀ ਅਗਲੀ ਤਰੀਕ ਹੈ। ਤੇ ਹੁਣ ਇਹ ਆਪਣੇ ਆਪ ਵਿੱਚ ਹੀ ਇੱਕ ਇੰਟਰਸਟਿੰਗ ਪੰਥਕ ਸਫਾਂ ਵਿੱਚ ਇੱਕ ਚਰਚਾ ਸ਼ੁਰੂ ਹੋ ਚੁੱਕੀ ਹੈ ਕਿ ਇਹ ਕੀ ਵਾਕਿਆ ਹੀ ਇਸ ਟਾਈਪ ਦੇ ਜਿਹੜੇ ਪੰਥਕ ਆਗੂ, ਜਿਹੜੇ ਜਥੇਦਾਰ ਰਹੇ ਹੋਣ ਜਾਂ ਹੈੱਡ ਗ੍ਰੰਥੀ ਦੇ ਅਹੁਦੇ ਤੇ ਹੋਣ, ਉਹਨਾਂ ਦਾ ਕੋਰਟ ਵਿੱਚ ਜਾਣਾ ਕਿੰਨਾ ਕੁ ਸਾਰਥਕ ਹੈ ਤੇ ਇਹ ਪੰਥ ਨੂੰ ਕਿਸ ਕਿਸ ਟਾਈਪ ਦਾ ਇਸ ਨਾਲ ਦਿਸ਼ਾ ਨਿਰਦੇਸ਼ ਮਿਲ ਸਕਦੇ ਹੈ। ਇਹ ਆਪਣੇ ਆਪ ਹੀ ਜਿਹੜੇ ਸਵਾਲ ਖੜੇ ਹੋ ਰਹੇ ਆ। ਪਰ ਜੇ ਆਪਾਂ ਬਕਾਇਦਾ ਪਟੀਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਇੱਕ ਖਦਸ਼ਾ ਸੀਗਾ ਕਿ ਉਹਨਾਂ
ਵਿਨੀਸ਼, ਇਸ ਪਟੀਸ਼ਨ ਤੇ SGPC ਦਾ ਕੋਈ ਰਿਐਕਸ਼ਨ ਹੁਣ ਤੱਕ ਸਾਹਮਣੇ ਆਇਆ ਹੈ?
ਨਹੀਂ ਸਰ, ਹਜੇ ਤੱਕ SGPC ਵੱਲੋਂ ਕੋਈ ਰਿਐਕਸ਼ਨ ਨਹੀਂ ਇਸ ਮਾਮਲੇ ਤੇ ਸਾਹਮਣੇ ਆਇਆ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲਗਾਤਾਰ ਸੰਪਰਕ ਕਰਨ ਦੀ।
ਹੂੰ
ਹਜੇ ਤੱਕ ਉਹ ਕੁਝ ਨਹੀਂ ਬੋਲੇ ਹੈ, ਪਰ ਇਸ ਦੀ ਜਿਹੜੀ ਨੈਕਸਟ ਹੀਅਰਿੰਗ ਹੈ 1 ਜੁਲਾਈ ਨੂੰ ਹੈ। 1 ਜੁਲਾਈ ਕਹਿ ਸਕਦੇ ਹਾਂ ਕਿ ਹੁਣ ਤੋਂ 2 ਦਿਨ ਬਾਅਦ ਹੀ ਇਸ ਮਾਮਲੇ ਦੀ ਜਿਹੜੀ ਅਗਲੀ ਸੁਣਵਾਈ ਹੋਏਗੀ।
ਹੂੰ
ਜੀ ਸਰ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਇਸ ਪੂਰੇ ਮਾਮਲੇ ਦੀ ਅਗਲੀ ਸੁਣਵਾਈ 1 ਜੁਲਾਈ ਨੂੰ ਹੋਣੀ ਹੈ। ਹਾਲਾਂਕਿ ਖਦਸ਼ਾ ਜਤਾਇਆ ਜਾ ਰਿਹਾ ਹੈ giani raghbir singh, ਜੋ ਕਿ ਸਾਬਕਾ ਜਥੇਦਾਰ ਨੇ ਅਕਾਲ ਤਖਤ ਸਾਹਿਬ ਤੇ, ਕਿ ਉਹਨਾਂ ਨੂੰ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ High Court ਦਾ ਰੁਖ ਕੀਤਾ ਹੈ। ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਹੁਣ ਤੱਕ ਇਸ ਪੂਰੇ ਮਾਮਲੇ ਤੇ SGPC ਦਾ ਕੋਈ ਵੀ ਰਿਐਕਸ਼ਨ ਸਾਹਮਣੇ ਨਹੀਂ ਆਇਆ ਤੇ 7 ਮਾਰਚ ਦਾ ਹੀ ਇਸ ਸਾਲ ਨੂੰ ਉਹ ਦਿਨ ਸੀ ਜਦੋਂ ਕਿ SGPC ਦੀ ਅੰਤਰਿਮ ਕਮੇਟੀ ਨੇ ਪੂਰੀ ਬੈਠਕ ਕੀਤੀ ਸੀ ਤੇ ਉਸ ਬੈਠਕ 'ਚ ਵੱਡੇ ਫੈਸਲੇ ਲਏ ਗਏ ਸੀ। ਸੇਵਾ ਮੁਕਤ ਕੀਤਾ ਗਿਆ ਸੀ ਜਥੇਦਾਰ ਦੇ ਅਹੁਦੇ ਤੋਂ giani raghbir singh ਨੂੰ, ਤੇ ਉਹਨਾਂ ਦੇ ਨਾਲ ਹੀ ਸੇਵਾ ਮੁਕਤ ਕੀਤਾ ਗਿਆ ਸੀ ਜੋ ਜਥੇਦਾਰ ਨੇ ਇੱਥੇ ਕੇਸਗੜ੍ਹ ਸਾਹਿਬ ਦੇ, ਤੇ ਉਸ ਤੋਂ ਬਾਅਦ ਨਵੇਂ ਜਥੇਦਾਰ ਦੀ ਨਿਯੁਕਤੀ ਕੀਤੀ ਗਈ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ, ਹਾਲਾਂਕਿ ਕਾਰਜਕਾਰੀ ਜਥੇਦਾਰ ਨੇ, ਪਰ ਹੁਣ ਹੈੱਡ ਗ੍ਰੰਥੀ ਦੇ ਅਹੁਦੇ ਤੇ ਇਹਨਾਂ ਨੂੰ ਲਗਾਤਾਰ ਬਣਾਇਆ ਹੋਇਆ ਸੀ। ਪਰ ਹੁਣ ਇਹਨਾਂ ਨੂੰ ਖਦਸ਼ਾ ਹੈ ਕਿ ਜੋ SGPC ਹੈ ਇਹਨਾਂ ਨੂੰ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਫਾਰਗ ਕਰ ਸਕਦੀ ਹੈ, ਜਿਸ ਨੂੰ ਲੈ ਕੇ giani raghbir singh ਨੇ High Court ਦਾ ਰੁਖ ਕੀਤਾ।
ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਇੱਕ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਮਜੀਠੀਆ ਦੇ ਨਾਲ ਜੁੜੇ ਟਿਕਾਣਿਆਂ ਦੀ ਹੁਣ ਜਾਂਚ ਕੀਤੀ ਜਾਏਗੀ ਵਿਜੀਲੈਂਸ ਦੇ ਵੱਲੋਂ। ਪੰਜਾਬ ਤੇ ਹਿਮਾਚਲ 'ਚ ਸਥਿਤ ਟਿਕਾਣਿਆਂ ਤੇ ਜਾਂਚ ਹੋਏਗੀ। ਦੱਸ ਦਈਏ ਕਿ ਕੱਲ ਮਜੀਠੀਆ ਨੂੰ ਨਾਲ ਲਿਜਾ ਕੇ ਜਾਂਚ ਕੀਤੀ ਜਾਏਗੀ ਵਿਜੀਲੈਂਸ ਦੇ ਵੱਲੋਂ। ਪੰਜਾਬ ਤੇ ਹਿਮਾਚਲ ਦੇ ਵੱਖ-ਵੱਖ ਥਾਵਾਂ ਤੇ ਵਿਜੀਲੈਂਸ ਬਿਕਰਮ ਸਿੰਘ ਮਜੀਠੀਆ ਨੂੰ ਲਿਜਾਏਗੀ। ਮਜੀਠੀਆ ਤੋਂ ਦੱਸ ਦਈਏ ਕਿ ਇਸ ਦੀ ਤਸਦੀਕ ਵੀ ਕਰਵਾਈ ਜਾਏਗੀ। ਗਵਾਹਾਂ ਦੇ ਬਿਆਨ ਦੇ ਆਧਾਰ ਤੇ ਜੋ ਵਿਜੀਲੈਂਸ ਹੈ ਅੱਗੇ ਵਧ ਰਹੀ ਹੈ। ਤੇ ਕਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ 25 ਤਰੀਕ ਨੂੰ, 25 ਜੂਨ ਨੂੰ ਅੰਮ੍ਰਿਤਸਰ ਸਥਿਤ ਰਿਹਾਇਸ਼ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਆਮਦਨ ਤੋਂ ਵੱਧ ਜਾਇਦਾਦ ਦਾ ਪੂਰਾ ਮਾਮਲਾ ਹੈ ਡਿਸਪ੍ਰੋਪੋਰਸ਼ਨੇਟ ਐਸੈਟਸ ਨੂੰ ਲੈ ਕੇ। ਤੇ ਹੁਣ ਜੋ ਨੇ ਵੱਖ-ਵੱਖ ਗਵਾਹਾਂ ਦੇ ਬਿਆਨ ਵੀ ਦਰਜ ਕਰਵਾਏ ਜਾ ਰਹੇ ਨੇ ਵਿਜੀਲੈਂਸ ਦੇ ਵੱਲੋਂ। ਪਰ ਹੁਣ ਮਜੀਠੀਆ ਦੇ ਨਾਲ ਜੁੜੇ ਟਿਕਾਣਿਆਂ ਦੀ ਜਾਂਚ ਵਿਜੀਲੈਂਸ ਦੇ ਵੱਲੋਂ ਕੀਤੀ ਜਾਏਗੀ। ਕੱਲ ਮਜੀਠੀਆ ਨੂੰ ਨਾਲ ਲੈ ਕੇ ਜਾਏਗੀ ਵਿਜੀਲੈਂਸ। ਪੰਜਾਬ ਤੇ ਹਿਮਾਚਲ ਦੇ ਵੱਖ-ਵੱਖ ਥਾਵਾਂ ਤੇ ਇਹਨਾਂ ਨੂੰ ਲਿਜਾਇਆ ਜਾਏਗਾ ਤੇ ਮਜੀਠੀਆ ਤੋਂ ਉਸ ਦੀ ਤਸਦੀਕ ਕਰਵਾਈ ਜਾਏਗੀ। ਬਿਕਰਮ ਸਿੰਘ ਮਜੀਠੀਆ ਦੇ ਨਾਲ ਉਹਨਾਂ ਦੇ ਵਕੀਲ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। ਵਿਜੀਲੈਂਸ ਦਫ਼ਤਰ 'ਚ ਮਜੀਠੀਆ ਨੂੰ ਮਿਲੇ ਨੇ ਉਹਨਾਂ ਦੇ ਵਕੀਲ ਐਡਵੋਕੇਟ ਦਮਨਵੀਰ ਸੋਬਤੀ। ਮਜੀਠੀਆ ਬਿਲਕੁਲ ਹੀ ਠੀਕ ਨੇ, ਸੋਬਤੀ ਨੇ ਇਸ ਗੱਲ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਇਹ ਐਨਡੀਪੀਐਸ ਦਾ ਮਾਮਲਾ ਨਹੀਂ ਹੈ, ਇਹ ਮਾਮਲਾ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਹੈ। ਐਫਆਈਆਰ 'ਚ ਜਿਸ ਕੰਪਨੀ ਦਾ ਜ਼ਿਕਰ ਕੀਤਾ ਉਹ 1905 'ਚ ਬਣੀ ਸੀ। ਐਫਆਈਆਰ 'ਚ ਕਿਸੇ ਤਰ੍ਹਾਂ ਦੇ ਮੋਬਾਈਲ ਫੋਨ ਦਾ ਜ਼ਿਕਰ ਨਹੀਂ ਹੈ। ਤੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਉਹਨਾਂ ਦੇ ਵਕੀਲ ਐਡਵੋਕੇਟ ਦਮਨਵੀਰ ਸੋਬਤੀ ਨੇ ਮੁਲਾਕਾਤ ਕੀਤੀ ਹੈ। ਸੋਬਤੀ ਨੇ ਬਾਹਰ ਆ ਕੇ ਕਿਹਾ ਕਿ ਮਜੀਠੀਆ ਬਿਲਕੁਲ ਠੀਕ ਨੇ, ਇਹ ਐਨਡੀਪੀਐਸ ਦਾ ਮਾਮਲਾ ਨਹੀਂ ਹੈ, ਇਹ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੈ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ ਹੈ। ਐਫਆਈਆਰ 'ਚ ਜਿਸ ਕੰਪਨੀ ਦਾ ਜ਼ਿਕਰ ਕੀਤਾ ਗਿਆ ਹੈ ਵਿਜੀਲੈਂਸ ਦੇ ਵੱਲੋਂ, ਇਹ ਕੰਪਨੀ 1905 'ਚ ਬਣੀ ਸੀ।
ਪੇਸ਼ ਆਈ।
ਗੱਲਾਂ ਚ ਨੇ ਜੀ, ਉਹਨਾਂ ਨੂੰ ਇਹ ਛੋਟੀ ਛੋਟੀ ਗੱਲਾਂ ਥੋੜ੍ਹੀਆਂ ਤੋੜ ਸਕਦੀਆਂ ਨੇ। ਇੰਪੋਰਟੈਂਟ ਗੱਲ ਇਹ ਹੈ ਜੀ ਕਿ ਐਨਡੀਪੀਐਸ ਦਾ ਤਾਂ ਪੈ ਗਿਆ ਭੋਗ, ਐਨਡੀਪੀਐਸ ਕੇਸ ਤਾਂ ਖਤਮ ਹੋ ਗਿਆ। ਇਹਨਾਂ ਦਾ ਚਲਾਨ ਤੇ ਪੇਸ਼ ਨਹੀਂ ਕਰ ਸਕੇ, ਹੋਰ ਕਿਸ ਤਰੀਕੇ ਨਾਲ ਛੋਟੇ ਛੋਟੇ ਪਰਚੇ ਕਰਦੇ ਰਹਿਣਗੇ ਜੀ। ਇਹ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਹੈ। ਜੇ ਇਹਨਾਂ ਵਿੱਚ ਜਿਹੜਾ ਇਹ ਪ੍ਰੋਪਗੈਂਡਾ ਇਸਤੇਮਾਲ ਕਰ ਰਹੇ ਨੇ ਜੀ ਕਿ ਯੁੱਧ ਨਸ਼ਾ ਵਿਰੁੱਧ and painting him as a bad boy, the poster, ਜੇ ਇਹਨਾਂ ਵਿੱਚ ਕੋਈ ਜੁਰਤ ਹੈ, ਛੋਟੀ ਤੋਂ ਛੋਟੀ ਧਾਰਾ ਐਨਡੀਪੀਐਸ ਐਕਟ ਦੀ ਇਸ ਕੇਸ 'ਚ ਲਾ ਕੇ ਦਿਖਾਣ ਤਾਂ ਪਤਾ ਲੱਗੂ। ਇਹਨਾਂ ਕੋਲ ਤਾਂ ਐਲੀਗੇਸ਼ਨਾਂ ਨੇ, ਵਨ ਵੇ ਐਲੀਗੇਸ਼ਨਾਂ ਨੇ। ਮੇਰੇ ਕੋਲ High Court ਦਾ ਆਰਡਰ ਹੈ, ਆਨਰੇਬਲ High Court ਦਾ ਆਰਡਰ, ਜਿਹਦੇ ਵਿੱਚ ਫਾਈਂਡਿੰਗਸ ਨੇ Bikram Singh Majithia is not involved in any drug related activity or financing, ਇਹ ਚੇਤੇ ਰੱਖਣ ਜੀ, ਔਰ ਫਾਈਨੈਂਸਿੰਗ। ਸੋ ਇਹ ਜਿਹੜਾ ਕੇਸ ਹੈ ਇਹ ਡੀਏ ਦਾ ਪਾਇਆ। ਔਰ ਮੈਂ ਤੁਹਾਨੂੰ ਸਪੈਸੀਫਿਕਲੀ ਹੋਰ ਗੱਲ ਬੜੀ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਸਰੋਤਿਆਂ ਨੂੰ।
ਜਿਹੜੀ ਇਹ ਮਟੀਰੀਅਲ ਸਾਰਾ ਲਿਆਏ ਨੇ, ਇਹ ਇੱਕ ਕੰਪਨੀ ਹੈ ਸਰਾਇਆ ਇੰਡਸਟਰੀਜ਼ ਲਿਮਟਿਡ, ਜਿਹੜੀ 1905 ਵਿੱਚ ਐਸਟੈਬਲਿਸ਼ ਹੋਈ ਸੀ, 70 years before Bikram Singh Majithia was born. Sugar ਦਾ ਕੰਮ ਸੀ, ਕੇਨ ਜਿਹੜਾ ਕੈਸ਼ ਰਿਚ ਹੈ। ਉਹਦੇ ਬਾਅਦ 1947 ਵਿੱਚ ਇਹ ਐਲਕੋਹਲ ਬਿਜ਼ਨਸ 'ਚ ਆਈ, ਲਿਕਰ ਬਿਜ਼ਨਸ 'ਚ। ਲਿਕਰ ਵੈਂਡਸ 'ਚ ਲਿਕਰ ਜਿਹੜੀ ਵਿਕਦੀ ਹੈ, ਉਹ ਬਾਈ ਕੈਸ਼ ਵਿਕਦੀ ਹੈ। ਇਹਨਾਂ ਕੋਲ ਕੋਈ ਰੁਪਈਆ ਨਹੀਂ ਮਿਲਿਆ, ਘਰੇ ਕੈਸ਼ ਨਹੀਂ ਮਿਲਿਆ ਡਿਸਪ੍ਰੋਪੋਰਸ਼ਨੇਟ assets the. All the cash has been deposited by that company, not Bikram Majithia's company, into bank account ਜਿਹ 'ਚ ਐਕਸਾਈਜ਼ ਡਿਊਟੀ ਪੇ ਕੀਤੀ ਹੋਈ ਹੈ। Most important thing is this, that these are not his companies. 2007 he resigned. ਜਿਹੜੀ ਇਨਹੈਰੀਟੈਂਸ ਚ ਇਹਨਾਂ ਨੂੰ ਮਿਲੀ ਹੈ 11.8% ਸ਼ੇਅਰਸ, ਤੁਸੀਂ ਇਹਨੂੰ ਲਿੰਕ ਕਰ ਲਓਗੇ, you will put him behind bars, only a matter of time.
ਪਰ ਇਹਦੇ ਵਿੱਚ ਸੋਬਤੀ ਜੀ ਹੈ ਕਿ ਜਿੱਦਾਂ ਸਾਬਕਾ ਡੀਜੀਪੀ ਚੱਟੋਪਾਧਿਆਏ ਦੀ ਐਂਟਰੀ ਵੀ ਹੋਈ ਹੈ, ਉਹਨਾਂ ਨੇ ਵੀ ਆਪਣੇ ਸੁਜੈਸ਼ਨ ਕਹਿੰਦੇ ਵਿਜੀਲੈਂਸ ਨੂੰ ਦਿੱਤੇ ਨੇ ਕਿ ਹਾਂਜੀ ਲਿੰਕ ਨੇ। ਫਿਰ ਸਾਬਕਾ ਈਡੀ ਆਫੀਸਰ ਨਿਰੰਜਨ ਸਿੰਘ, ਉਹ ਵੀ ਕਹਿੰਦੇ ਨੇ ਵੀ ਹਾਂ ਸਬੂਤ ਸੀਗੇ। ਫਿਰ ਬੋਨੀ ਅਜਨਾਲਾ ਦੀ ਵੀ ਸਟੇਟਮੈਂਟ ਹੋਈ ਹੈ। ਇਹ ਕਿਤੇ ਨਾ ਕਿਤੇ ਨਾਲ ਕਿ ਮੁਸ਼ਕਲਾਂ 'ਚ ਵਾਧਾ।
ਮੈਂ ਇੱਕ ਇੱਕ ਕਰਕੇ ਡੀਲ ਕਰਦਾ ਜੀ। ਸ਼੍ਰੀ ਸਰਦਾਰ ਚੱਟੋਪਾਧਿਆ ਦਾ ਕਿਰਦਾਰ ਸਾਰਿਆਂ ਨੂੰ ਪਤਾ। ਕਈ ਸਾਰੇ ਡੀਜੀਪੀ ਸਾਹਿਬਾਨ ਰਿਟਾਇਰ ਹੋ ਗਏ, ਅਰੋੜਾ ਸਾਹਿਬ ਹੋ ਗਏ, ਦਿਨਕਰ ਗੁਪਤਾ ਸਾਹਿਬ ਹੋ ਗਏ। Have you seen one DGP who has retired and become a party? ਤੁਹਾਡੀ ਸਰਵਿਸਿਜ਼ ਖਤਮ ਹੋਈ, ਤੁਸੀਂ ਘਰੇ ਗਏ। ਤੁਹਾਨੂੰ ਕੀ ਚਿੰਤਾ ਹੈ? ਤੁਹਾਨੂੰ ਕੀ ਐਕਸਾਈਟਮੈਂਟ ਹੈ? And what is his conduct ਜੀ? UPSC reject, Supreme Court reject, 15 day DGP, only achievement ਕੇ ਮੈਨੂੰ ਡੀਜੀਪੀ ਲਾ ਦਿਓ, ਪਰਚਾ ਮੈਂ ਦੇ ਦੂੰਗਾ। Bikram Singh Majithia has been unearthing his scams. ਤੁਹਾਡੀ ਉਹ ਤੁਹਾਨੂੰ ਉਹ ਤੁਸੀਂ ਯਾਦ ਹੋਣੀ ਹੈ ਤੁਹਾਨੂੰ ਜਿਹੜੀ ਆਡੀਓ ਕਲਿੱਪ ਵਾਇਰਲ ਹੋਈ ਹੈ, ਪ੍ਰੋਕਲੇਮਡ ਅਫੈਂਡਰ ਨਾਲ ਚੱਟੋਪਾਧਿਆ ਸਾਹਿਬ ਬੈਠੇ ਹੋਏ ਨੇ, ਪ੍ਰਾਈਵੇਟ ਇਨਵੈਸਟੀਗੇਸ਼ਨ ਸੈਲਸ ਬਣਾ ਰਹੇ ਨੇ, ਹੀ ਬ੍ਰਾਈਬ ਐਕਸੈਪਟ ਕਰ ਰਹੇ ਨੇ, ਪੀਓ ਨਾਲ ਬੈਠੇ ਨੇ DGP Sahib. That is his ਕਿਰਦਾਰ। His personal issues, his family issues, they are going to be out in public. I rather not say anything about it.
Bikram Majithia ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਵਿਜੀਲੈਂਸ ਨੇ ਭਾਜਪਾ ਲੀਡਰ ਬੋਨੀ ਅਜਨਾਲਾ ਦੇ ਬਿਆਨ ਦਰਜ ਕੀਤੇ, ਤਾਂ ਉਧਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਮਜੀਠੀਆ ਦੇ ਖਿਲਾਫ ਐਕਸ਼ਨ ਦੀ ਟਾਈਮਿੰਗ ਨੂੰ ਲੈ ਕੇ ਸਵਾਲ ਚੁੱਕੇ। ਵਿਜੀਲੈਂਸ ਰਿਮਾਂਡ ਤੇ ਚੱਲ ਰਹੇ ਮਜੀਠੀਆ ਦੀਆਂ ਮੁਸ਼ਕਲਾਂ ਘੱਟ ਹੋਣ ਦਾ ਨਾਮ ਨਹੀਂ ਲੈ ਰਹੀਆਂ। ਬੀਤੇ ਦਿਨੀ ਸਾਬਕਾ ਡੀਜੀਪੀ ਸਿੱਧਾਰਥ ਚਟੋਪਾਧਿਆਏ ਅਤੇ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਨੇ ਵਿਜੀਲੈਂਸ ਕੋਲ ਆਪਣੇ ਬਿਆਨ ਦਰਜ ਕਰਵਾਏ ਤੇ ਹੁਣ ਮਜੀਠੀਆ ਦੇ ਕਰੀਬੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਵਿਜੀਲੈਂਸ ਨੇ ਸਾਬਕਾ ਅਕਾਲੀ ਅਤੇ ਮੌਜੂਦਾ ਭਾਜਪਾ ਲੀਡਰ ਬੋਨੀ ਅਜਨਾਲਾ ਨੂੰ ਮੋਹਾਲੀ ਸੱਦਿਆ, ਜਿੱਥੇ ਉਹਨਾਂ ਆਪਣੇ ਬਿਆਨ ਦਰਜ ਕਰਵਾਏ ਤੇ ਮਜੀਠੀਆ ਤੇ ਨਸ਼ਾ ਤਸਕਰਾਂ ਦੀ ਪੁਸ਼ਤ ਪਨਾਹੀ ਕਰਨ ਦੇ ਇਲਜ਼ਾਮ ਵੀ ਲਗਾਏ।
14/11/2013 ਨੂੰ ਇੱਕ ਮੈਂ ਆਪਣੇ ਬਤੌਰ ਉਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸਨ। ਮੈਂ ਇੱਕ DO letter ਲਿਖ ਕੇ ਜਿਹਦੇ 'ਚ ਜੋ ਵੀ ਇਹ ਸਾਡੇ ਜ਼ਿਲ੍ਹੇ 'ਚ ਸਾਡੇ ਉੱਥੇ ਜੋ ਧੱਕੇਸ਼ਾਹੀ, ਜੋ ਡਿਕਟੇਟਰਸ਼ਿਪ ਹੋ ਰਹੀ ਸੀ, ਜੋ ਸ਼੍ਰੋਮਣੀ ਅਕਾਲੀ ਦਲ ਨੂੰ, ਜੋ ਪੰਥ ਨੂੰ ਢਾਹ ਲੱਗ ਰਹੀ ਸੀ, ਉਹ ਸਾਰਾ ਔਨ ਰਿਕਾਰਡ ਮੈਂ ਆਪਣੀ ਡਾਇਰੀ ਕਰਾ ਕੇ ਸੀਐਮ ਸਾਹਿਬ ਨੂੰ ਦੇ ਕੇ ਆਇਆ ਹਾਂ। ਉਹ ਚਿੱਠੀ ਮੇਰੀ ਅੱਜ ਤੱਕ ਨਾਲ ਚੱਲਦੀ ਪਈ ਹੈ। ਇਹ ਚਿੱਠੀ DO letter ਜਿਹੜੀ ਮੈਂ ਆਪਣੀ ਲਿਖ ਕੇ ਸੀਐਮ ਸਾਹਿਬ ਨੂੰ ਦਿੱਤੀ ਸੀ, ਉਹ 'ਚ ਮੈਂ ਡਰੱਗ ਮਾਫੀਆ ਬਾਰੇ 'ਚ ਇਹਦੇ ਸੱਤੇ ਬਾਰੇ ਕਹਿੰਦੇ ਪਏ, ਪਿੰਦੀ ਬਾਰੇ ਕਹਿੰਦੇ ਪਏ, ਇਹਦੇ ਸਾਨੂੰ ਸਾਹਿਬ ਬਿਕਰਮ ਸਿੰਘ ਮਜੀਠੀਆ ਨੇ ਬੁਲਾਏ ਸੀ ਆਪਣੇ ਘਰ। ਉਹ ਮੈਂ ਆਪਣੀ ਚਿੱਠੀ 'ਚ ਲਿਖਿਆ ਆ, ਜਿਹੜੀ ਚਿੱਠੀ ਔਨ ਰਿਕਾਰਡ ਆ। ਤੁਸੀਂ ਇਹ ਦੱਸੋ, ਜੋ ਮੈਂ ਉਦੋਂ ਗੱਲ ਕੀਤੀ 13 'ਚ, ਉਦੋਂ ਤਾਂ ਕੋਈ ਬੋਲਦਾ ਨਹੀਂ ਹੁੰਦਾ ਸੀ। ਹੁਣ ਭਾਵੇਂ ਹੁਣ ਕਾਂਗਰਸੀ ਉੱਠੇ ਆ, ਭਾਵੇਂ ਆ ਦੂਸਰੇ ਅਕਾਲੀ ਦਲ ਵਾਲੇ ਵੀ ਆ, ਤੇ ਭਾਵੇਂ ਤੀਸਰੇ ਆ ਜਿਹੜੇ ਆ ਪਾਰਟੀ ਆ, ਇਹ ਤੇ ਬੋਲਦੀ ਨਹੀਂ। ਮੈਂ ਤੇ ਵਿਦ ਇਨ ਆਪਣੀ ਗਵਰਨਮੈਂਟ 'ਚ ਜਦੋਂ ਮੈਨੂੰ ਖਤਰਾ ਸੀ ਕਿ ਮੇਰੀ ਟਿਕਟ ਕੱਟੀ ਜਾਣੀ ਆ, ਮੈਨੂੰ ਇਹਨਾਂ ਲਾਗੇ ਠੋਕ ਦੇਣਾ, ਰੱਖਣਾ ਨਹੀਂ, ਕਰਨਾ ਨਹੀਂ, ਮੈਂ ਤੇ ਉਦੋਂ ਇਹ ਨਸ਼ਿਆਂ ਦੇ ਵਿਰੁੱਧ ਇਹ ਜੰਗ ਛੇੜੀ ਪਈ।
ਮੋਹਾਲੀ ਦੀ ਵਿਜੀਲੈਂਸ ਦੀ ਟੀਮ ਅੰਮ੍ਰਿਤਸਰ ਵੀ ਪਹੁੰਚੀ ਤੇ ਮਜੀਠੀਆ ਦੇ ਕਰੀਬੀ ਰਹੇ ਤਲਬੀਰ ਸਿੰਘ ਗਿੱਲ ਦੇ ਘਰ ਜਾ ਕੇ ਬਿਆਨ ਦਰਜ ਕੀਤੇ।
ਵਿਜੀਲੈਂਸ ਨੇ ਮੈਨੂੰ ਸਮਨਿੰਗ ਕੀਤੀ ਤੇ ਮੈਂ ਅੱਜ ਦਾ ਮੈਨੂੰ ਉਹਨਾਂ ਟਾਈਮ ਦਿੱਤਾ ਸੀ, ਮੈਂ ਇੱਥੇ ਆਇਆ। ਮੈਂ ਆਪਦੇ ਬਿਆਨ ਜੋ ਵੀ ਉਹਨਾਂ ਮੈਨੂੰ ਪੁੱਛਿਆ, ਮੈਂ ਉਹਨਾਂ ਨੂੰ ਸਭ ਕੁਝ ਦੱਸ ਕੇ ਆਪਦੇ ਬਿਆਨ ਜਿਹੜੇ ਉਹ ਕਲਮਬੰਦ ਕਰਾਤੇ।
ਇਸ ਸਭ ਦੇ ਵਿਚਾਲੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਮਜੀਠੀਆ ਖਿਲਾਫ ਹੋਈ ਕਾਰਵਾਈ ਦੀ ਟਾਈਮਿੰਗ ਤੇ ਸਵਾਲ ਖੜੇ ਕੀਤੇ ਕਿ ਇਹ ਕਾਰਵਾਈ ਸਿਆਸੀ ਬਦਲਾਖੋਰੀ ਦੇ ਸੰਕੇਤ ਦੇ ਰਹੀ ਹੈ, ਕਿਉਂਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ 3 ਸਾਲ ਤੱਕ ਅਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਦੇਖੋ, ਮੈਂ ਸਮਝਦਾ ਕਿ ਬਿਕਰਮ ਸਿੰਘ ਮਜੀਠੀਏ ਤੇ ਜਿਸ ਤਰੀਕੇ ਨਾਲ ਕੇਸ ਪਾਇਆ, ਜਿਸ ਸਮੇਂ ਪਾਇਆ, ਜਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਪਾਇਆ, ਉਹ ਤੋਂ ਤਾਂ ਇਸ ਕਿਸਮ ਦੇ ਸੰਕੇਤ ਨੇ ਕਿ ਰਾਜਸੀ ਬਦਲਾਖੋਰੀ ਆ।
ਜ਼ਿਕਰਯੋਗ ਹੈ ਕਿ 25 ਜੂਨ ਨੂੰ ਅੰਮ੍ਰਿਤਸਰ 'ਚ ਭਾਰੀ ਹੰਗਾਮੇ ਤੋਂ ਬਾਅਦ ਮੋਹਾਲੀ ਵਿਜੀਲੈਂਸ ਦੀ ਟੀਮ ਨੇ ਮਜੀਠੀਆ ਨੂੰ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਤੇ ਮੋਹਾਲੀ ਕੋਰਟ 'ਚ ਪੇਸ਼ ਕਰਕੇ 7 ਦਿਨਾਂ ਦਾ ਵਿਜੀਲੈਂਸ ਰਿਮਾਂਡ ਹਾਸਲ ਕੀਤਾ, ਜਿਨ੍ਹਾਂ ਤੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਪੁੱਛ ਪੜਤਾਲ ਹੋ ਰਹੀ ਹੈ। ਮੋਹਾਲੀ ਤੋਂ ਨਪਿੰਦਰ ਬਰਾੜ ਤੇ ਅੰਮ੍ਰਿਤਸਰ ਤੋਂ ਅਮਿਤ ਸ਼ਰਮਾ, news18 punjab. Aam Aadmi party ਨੇ ਆਪਣੇ ਹੀ ਵਿਧਾਇਕ ਦੇ ਖਿਲਾਫ ਵੱਡਾ ਐਕਸ਼ਨ ਕੀਤਾ। ਅੰਮ੍ਰਿਤਸਰ ਉੱਤਰੀ ਹਲਕੇ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੂੰ 5 ਸਾਲ ਦੇ ਲਈ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਗਿਆ ਹੈ। ਐਮਐਲਏ ਤੇ ਇਹ ਐਕਸ਼ਨ ਪਾਰਟੀ ਵਿਰੋਧੀ ਗਤੀਵਿਧੀਆਂ ਕਾਰਨ ਲਿਆ ਗਿਆ।
ਆਪਣੀ ਸਰਕਾਰ ਦੇ ਫੈਸਲਿਆਂ ਦੇ ਖਿਲਾਫ ਭੁਗਤਣ ਵਾਲੇ ਵਿਧਾਇਕ ਨੂੰ ਸਖਤ ਕਾਰਵਾਈ ਦਾ ਸਾਹਮਣਾ ਕਰਨਾ ਪਿਆ। ਅੰਮ੍ਰਿਤਸਰ ਉੱਤਰੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਆਪ ਦੀ ਪੋਲੀਟੀਕਲ ਅਫੇਅਰਸ ਕਮੇਟੀ ਨੇ ਸਖਤ ਕਾਰਵਾਈ ਕਰਦੇ ਹੋਏ 5 ਸਾਲ ਦੇ ਲਈ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਹੈ। ਇਹ ਐਕਸ਼ਨ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮਾਂ ਦੇ ਤਹਿਤ ਲਿਆ ਗਿਆ ਹੈ। ਕੁੰਵਰ ਵਿਜੇ ਪ੍ਰਤਾਪ ਨੇ ਪਹਿਲਾਂ ਵੀ ਕਈ ਫੈਸਲਿਆਂ ਨੂੰ ਲੈ ਕੇ ਆਪਣੀ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆਂਦਾ ਤੇ ਹੁਣ ਹਾਲ ਹੀ ਦੇ ਵਿੱਚ Bikram Majithia ਦੀ ਹੋਈ ਗ੍ਰਿਫਤਾਰੀ ਨੂੰ ਲੈ ਕੇ ਸਵਾਲ ਚੁੱਕੇ ਤੇ ਆਪਣੀ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ।
ਤੇ ਕੁਝ ਦਿਨਾਂ ਬਾਅਦ ਹੀ ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਪਾਰਟੀ ਨੇ ਵੱਡੀ ਕਾਰਵਾਈ ਕੀਤੀ ਹੈ।
आम आदमी पार्टी अनुशासित पार्टी है। आम आदमी पार्टी पंजाब के लोगों की उम्मीदों की पार्टी है। जो भी लीडर सरकार में रह के कुछ गलत करेगा या पार्टी में किसी पद पर रह के कुछ ऐसा काम करेगा जो पार्टी के हित में ना हो, पंजाब के लोगों के हित में ना हो, पंजाब के लोगों को हित को भूल के जो भी लीडर अपनी छोटी मोटी अपनी अहम की राजनीति में पड़ेगा, उसको फिर अनुशासन के रूप में सजा तो दी जाएगी।
ਆਪ ਨੇ ਆਪਣੇ ਵਿਧਾਇਕ ਤੇ ਕਾਰਵਾਈ ਕੀਤੀ ਤਾਂ ਵਿਰੋਧੀਆਂ ਨੇ ਇਸ ਫੈਸਲੇ ਨੂੰ ਲੈ ਕੇ ਸਰਕਾਰ ਨੂੰ ਨਿਸ਼ਾਨੇ ਤੇ ਲਿਆ।
ਅਰਵਿੰਦ ਕੇਜਰੀਵਾਲ ਨੇ ਸਾਰੇ ਪੰਜਾਬ 'ਚ ਉਹਨਾਂ ਨੂੰ ਫੇਰਿਆ ਸੀ ਵੀ ਲੋਕ ਉਹਨਾਂ ਤੇ ਵਿਸ਼ਵਾਸ ਕਰਦੇ ਸੀਗੇ ਵੀ ਭਾਈ ਆਮ ਆਦਮੀ ਪਾਰਟੀ ਲਿਆਓ, ਮੈਨੂੰ ਹੋਮ ਮਿਨਿਸਟਰ ਬਣਾਉਣਗੇ ਤੇ ਮੈਂ ਇਹਦਾ ਇੱਕ ਇੱਕ ਨਸ਼ੇ ਦੀ ਚੀਜ਼ ਦਾ ਤੁਹਾਡੇ ਮੂਹਰੇ ਰੱਖ ਦੂੰਗਾ ਕੱਢ ਕੇ। ਤੇ ਅੱਜ ਅਖੀਰ ਜਿਹੜਾ ਇਹ ਵਿਜੇ ਕੁਮਾਰ ਪ੍ਰਤਾਪ ਨੂੰ ਕੱਢਤਾ, ਇਹ ਦਿਖਾਉਂਦਾ ਵੀ ਨਸ਼ੇ ਦੇ ਨਾਲ ਆਮ ਆਦਮੀ ਪਾਰਟੀ ਰਲੀ ਆ। ਅਗਲੇ ਜਿਹੜੇ 2 ਸਾਲ 18 ਮਹੀਨੇ ਰਹਿ ਗਏ।
ਪਰ ਆਪ ਵਾਲਿਆਂ ਨੇ ਤਾਂ ਕਿਸੇ ਟਾਈਮ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਗ੍ਰਹਿ ਮੰਤਰੀ ਦੇ ਝਾਂਸੇ ਦਿੱਤੇ ਸੀ, ਗ੍ਰਹਿ ਮੰਤਰੀ ਬਣਾਉਣ ਦੇ ਸ਼ੀਸ਼ੇ ਦਿਖਾਏ ਸੀ, ਪਰ ਬਣਨ ਤੋਂ ਬਾਅਦ ਜੋ ਉਹਦੇ ਨਾਲ ਵਿਵਹਾਰ ਹੋਇਆ, ਉਹ ਮੈਂ ਸਮਝਦਾ ਉਹਦਾ ਨਤੀਜਾ ਕਿ ਕਿਸੇ ਨਾ ਕਿਸੇ ਤਰ੍ਹਾਂ ਉਹ ਪਾਰਟੀ ਦੇ ਜਿਹੜੇ ਫੈਸਲੇ ਸੀ ਉਹਨਾਂ ਵਿਰੁੱਧ ਆਪਣੀ ਰਾਏ ਰੱਖਦੇ ਰਹੇ ਤੇ ਅੱਜ ਉਹਦਾ ਹੈ ਨਤੀਜਾ ਉਹਨਾਂ ਨੂੰ ਭੁਗਤਣਾ ਪੈ ਰਿਹਾ।
ਪਾਰਟੀ ਵੱਲੋਂ ਕੀਤੇ ਐਕਸ਼ਨ ਦੇ ਬਾਅਦ ਕੁੰਵਰ ਵਿਜੇ ਪ੍ਰਤਾਪ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਪਾਈ ਹੈ, ਜਿਸ ਦੇ ਵਿੱਚ ਉਹਨਾਂ ਲਿਖਿਆ ਹੈ ਕਿ ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਜ਼ਿਕਰਯੋਗ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਾਬਕਾ ਆਈਪੀਐਸ ਅਫਸਰ ਨੇ, ਜਿਨ੍ਹਾਂ ਵੱਲੋਂ ਕਈ ਹਾਈ ਪ੍ਰੋਫਾਈਲ ਕੇਸਾਂ ਦੀ ਜਾਂਚ ਕੀਤੀ ਗਈ। ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀकांਡ ਦੀ ਜਾਂਚ ਦੇ ਵਿੱਚ ਵੀ ਸ਼ਾਮਲ ਸਨ। ਜਾਂਚ ਕਰਨ ਵਾਲੀ ਐਸਆਈਟੀ ਦੇ ਮੈਂਬਰ ਰਹੇ। 2021 ਦੇ ਵਿੱਚ ਆਪ ਦੇ ਵਿੱਚ ਸ਼ਾਮਲ ਹੋਏ ਤੇ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਅੰਮ੍ਰਿਤਸਰ ਉੱਤਰੀ ਹਲਕੇ ਤੋਂ ਵਿਧਾਇਕ ਚੁਣੇ ਗਏ। Bureau report, news 18 Punjab.